ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੁਹਾਡੇ ਬਹੁਤ ਹੀ ਕਮੈਂਟਸ ਆਈ ਜਾਂਦੇ ਆ ਇਸ ਵੀਡੀਓ ਤੇ। ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਮਿਸਟਰ ਐਂਡ Mrs Devgan ਹੁਣਾਂ ਦੇ ਦੋ ਭੈਣਾਂ ਵਾ, ਉਸ ਤੇ ਬਹੁਤ ਹੀ ਤੁਹਾਡੇ ਕਮੈਂਟ ਆ ਰਹੇ ਆ ਵੀ ਉਹਨਾਂ ਦਾ ਭੈਣਾਂ ਨਹੀਂ ਆ, ਇੱਦਾਂ ਨਹੀਂ। ਤੁਸੀਂ ਵੀਡੀਓ ਪੂਰੀ ਵੇਖਿਆ ਕਰੋ ਪਹਿਲਾਂ ਧਿਆਨ ਨਾਲ। ਪਹਿਲਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ, ਤੁਸੀਂ ਫਿਰ ਕਮੈਂਟ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਵਿੱਚੋਂ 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 ਦੀ ਵੀਡੀਓ ਦੇਖਦੇ ਆ ਨਾ, ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਵਿੱਚ ਕਿਹੜੀਆਂ ਗੱਲਾਂ ਕੀਤੀਆਂ ਹੋਈਆਂ। ਉਸ ਵੀਡੀਓ ਦੇ ਵਿੱਚ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਉਹ ਆਪਣੇ ਚੈਨਲ ਤੇ ਪਈ ਹੋਈ ਆ। ਤੇ ਜਿਹੜੀ ਵੀ ਹੈਗੀ ਆ ਉਸ ਵੀਡੀਓ ਦੇ ਵਿੱਚ ਸੱਚਾਈ ਹੈਗੀ ਆ। ਉਹਨਾਂ ਦੀ ਦੂਜੀ ਭੈਣ ਦਾ ਮੈਂ ਜ਼ਿਕਰ ਕੀਤਾ ਵਾ ਤੇ ਉਹ ਬਿਲਕੁਲ ਹੀ ਸਹੀ ਕੀਤਾ ਵਾ। ਤੇ ਅੱਜ ਆਪਾਂ ਉਸੇ ਟੌਪਿਕ 'ਤੇ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਦਵਿੰਦਰ ਹੁਣਾਂ ਦਾ ਗੁਰਮੀਤ ਬਿਰਦੀ ਦੇ ਨਾਲ ਕਿਵੇਂ ਉਹਨਾਂ ਦਾ ਲਿੰਕ ਜੁੜਿਆ। ਗੁਰਮੀਤ ਬਿਰਦੀ ਨੂੰ ਉਹਨਾਂ ਦਾ ਸ਼ੋਰਟ ਨੇਮ ਗੈਵੀ ਆ, ਉਹਨਾਂ ਨੂੰ ਗੈਵੀ ਵੀ ਕਹਿ ਦਿੰਦੇ ਆ, ਛੋਟਾ ਨਾਮ ਉਹਨਾਂ ਦਾ ਗੈਵੀ ਆ, ਉਹਨਾਂ ਨੂੰ ਗੈਵੀ ਵੀ ਬੋਲਿਆ ਜਾਂਦਾ ਵਾ। ਤੇ ਆਪਾਂ ਤੁਹਾਨੂੰ ਗੈਵੀ ਨਾਮ ਨਾਲ ਹੀ ਉਹਨਾਂ ਨੂੰ ਬੁਲਾਵਾਂਗੇ ਵੀਡੀਓ ਦੇ ਵਿੱਚ। ਜਿਹੜੇ ਗੈਵੀ ਦੇ ਹਸਬੈਂਡ ਆ ਕਰਮਦੀਪ ਸਿੰਘ, ਉਹ ਸ਼ੁਰੂ ਤੋਂ ਹੀ, ਉਹਨਾਂ ਨੂੰ 25 ਤੋਂ 30 ਸਾਲ ਹੋ ਗਏ ਉਹ ਟੈਲੀਵਿਜ਼ਨ 'ਤੇ ਆਉਂਦੇ ਆ। ਉਹ 25 ਤੋਂ 30 ਉਹ ਫਿਲਮਾਂ ਬਣਾ ਚੁੱਕੇ ਆ। ਜਿਹੜੇ ਕਰਮਦੀਪ ਬਿਰਦੀ ਆ, ਉਹ ਬਹੁਤ ਹੀ ਸੀਨੀਅਰ ਆਰਟਿਸਟ ਆ। ਜਦੋਂ ਸੀਡੀਆਂ ਚੱਲਦੀਆਂ ਸੀਗੀਆਂ ਉਸ ਟਾਈਮ ਦੀ ਇਹ ਗੱਲ ਆ, ਉਹਨਾਂ ਨੂੰ ਬਹੁਤ ਜ਼ਿਆਦਾ ਤਜਰਬਾ ਸੀ। ਪਰ ਦਵਿੰਦਰ ਹੋਣਾ ਨੇ ਇਹ ਕੰਮ ਨਿਊ ਸਟਾਰਟ ਕੀਤਾ ਸੀ, ਉਹਨਾਂ ਨੂੰ ਇਸ ਚੀਜ਼ ਬਾਰੇ ਬਹੁਤ ਜ਼ਿਆਦਾ ਨੌਲੇਜ ਨਹੀਂ ਸੀਗੀ। ਫਿਰ ਉਹਨਾਂ ਦੀ ਕਰਮਦੀਪ ਬਿਰਦੀ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਆ, ਉਹਨਾਂ ਨੂੰ ਮਿਲਦੇ ਆ, ਉਸ ਚੀਜ਼ ਬਾਰੇ ਜਾਣਦੇ ਆ ਵੀ ਅਸੀਂ ਇਹ ਵੀਡੀਓ ਬਣਾਉਂਦੇ ਹਾਂ ਤੇ ਇਹ ਕਿੱਦਾਂ ਪ੍ਰੋਸੈਸ ਆ, ਸਾਰਾ ਉਹਨਾਂ ਨੇ ਦੱਸਿਆ, ਕਰਮਦੀਪ ਬਿਰਦੀ ਨੇ ਦੱਸਿਆ ਦੇਵ ਨੂੰ। ਤੇ ਇਸ ਵਿੱਚ ਉਹਨਾਂ ਦੀ ਜਿਹੜੀ ਘਰਵਾਲੀ ਆ ਕਰਮਦੀਪ ਬਿਰਦੀ ਦੀ, ਗੈਵੀ ਆ, ਉਸਨੇ ਵੀ ਬਹੁਤ ਹੀ ਜ਼ਿਆਦਾ ਸਾਥ ਦਿੱਤਾ ਇਸ ਵਿੱਚ। ਤੇ ਜਦੋਂ ਉਹਨਾਂ ਨੇ ਪਹਿਲੀ ਉਹਨਾਂ ਨੇ ਜਦੋਂ ਉਹਨਾਂ ਨੇ ਦੱਸਿਆ ਕਰਮਦੀਪ ਬਿਰਦੀ ਨੇ, ਉਹਨਾਂ ਨੇ ਪਹਿਲੀ ਵੀਡੀਓ ਬਣਾਈ ਵੀ ਗੁੜ੍ਹਤੀ ਦੇਣ ਦਾ ਹੱਕਦਾਰ ਕੌਣ ਆ। ਪਹਿਲੀ ਵੀਡੀਓ ਉਹਨਾਂ, ਤੁਸੀਂ ਜਾ ਕੇ ਚੈਨਲ 'ਤੇ ਉਹਨਾਂ ਦੇ ਦੇਖ ਵੀ ਸਕਦੇ ਹੋ ਵੀ ਗੁੜ੍ਹਤੀ ਦੇਣ ਦਾ ਹੱਕਦਾਰ ਕੌਣ ਆ। ਉਸ ਵਿੱਚ ਗੈਵੀ ਨੇ ਭੈਣ ਹੋਣ ਦਾ ਫਰਜ਼ ਨਿਭਾਇਆ ਵਾ, ਉਹਦਾ ਕਰੈਕਟਰ ਕੀਤਾ ਵਾ। ਤੇ ਜਦੋਂ ਦੂਜੀ ਸੀਰੀਜ਼ ਚੱਲੀ, ਉਹਦੇ ਵਿੱਚ ਵੀ ਭੈਣ, ਤੀਜੀ, ਚੌਥੀ, ਫਿਰ ਸਾਰੀਆਂ ਵੀਡੀਓਜ਼ ਦੇ ਵਿੱਚ ਹੀ ਉਹਨਾਂ ਨੇ ਭੈਣ ਦਾ ਰੋਲ ਨਿਭਾਇਆ ਹੈ। ਤੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਲੱਗਿਆ ਕਿ ਵੀ ਇਹ ਸਾਡੀ ਸਕੀ ਭੈਣ ਨਹੀਂ ਹੈ, ਕਿਉਂਕਿ ਖੂਨ ਦੇ ਰਿਸ਼ਤੇ ਨਾਲੋਂ ਮਜ਼ਬੂਤ ਹੁੰਦੇ ਆ ਪਿਆਰ ਦੇ ਰਿਸ਼ਤੇ। ਜੇ ਆਪਾਂ ਦਿਲੋਂ ਰਿਸ਼ਤਾ ਬਣਾਈਏ, ਉਹ ਆਪਣਾ ਜ਼ਿਆਦਾ ਵਧੀਆ ਤਰੀਕੇ ਨਾਲ ਨਿਭਦਾ ਵਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜਿਹੜਾ ਤੁਹਾਡਾ ਸਵਾਲਾਂ ਦੇ ਜਵਾਬ ਸੀ, ਤੁਸੀਂ ਜਾ ਕੇ ਉਹਨਾਂ ਦੇ ਚੈਨਲ 'ਤੇ ਵੀ ਵੀਡੀਓ ਦੇਖ ਸਕਦੇ ਹੋ, ਤੁਹਾਨੂੰ ਸਵਾਲਾਂ ਦੇ ਜਵਾਬ ਮਿਲ ਵੀ ਗਏ ਹੋਣੇ ਆ। ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਮਿਲਦੇ ਆਪਾਂ ਅਗਲੇ ਵੀਡੀਓ ਦੇ ਵਿੱਚ।